ਲਾਇਬਰਜੀ ਕਾ ਖਾਲਸਾ ਲਾਇਬਰਜੀ ਕੀ ਫਤਿਹ ਜੋ ਭੈਣ ਕੁਲਵਿੰਦਰ ਕੌਰ ਦੀ ਰਾਤ ਦੀਆਂ ਵੀਡੀਓ ਵਾਇਰਲ ਹੋ ਰਹੀਆਂ ਵਾ ਪੂਰੇ ਸੋਸ਼ਲ ਮੀਡੀਆ ਦੇ ਇੰਟਰਨੈਸ਼ਨਲ ਮੀਡੀਆ ਨੇ ਜਿਹੜਾ ਉਹ ਪੰਡਿਤ ਪ੍ਰਚਾਰ ਵੀ ਕਈਆਂ ਚੈਨਲਾਂ ਨੇ ਸ਼ੁਰੂ ਕੀਤਾ ਵਾ ਔਰ ਪੰਡਿਤ ਪ੍ਰਚਾਰ ਇਧਰ ਤੇ ਸ਼ੁਰੂ ਕਰ ਲਿਆ ਪਰ ਦੂਜੇ ਪਾਸੇ ਜੋ ਕੰਗੜਾ ਰਣੋਤ ਨੇ ਕੱਲ ਰੋਜ਼ਾ ਬੋਲ ਕੇ ਆ ਜਾ ਗਿਆ ਨਾ ਉਹ ਖਾਲਸਤਾਨੀ ਕਹਿ ਰਹੇ ਆਤਲਾ ਦੀ ਕਹਿ ਰਹੀ ਆ ਜੇ ਤਾਂ ਲੰਗਰ ਲਾਈ ਜਾਈਏ ਇਹਨਾਂ ਦੇ ਜਸ ਗਾਈਏ ਜਾਈਏ ਫਿਰ ਹੀ ਮਤਲਬ ਭਗਤ ਜੇ ਜੇ ਕਿਤੇ ਆਪਣੇ ਹੱਕਾਂ ਦੀ ਗੱਲ ਕਰ ਲਈ ਤੇ ਫੇਰ ਅਸੀਂ ਅਤਵਾਦੀ ਹੋ ਗਏ ਅਸੀਂ ਉਗਰਵਾਦੀ ਹੋ ਗਏ ਅਸੀਂ ਕਲਖਤਾਨੀ ਹੋ ਗਏ ਇਹ ਸੱਚੀ ਮੁੱਚੀ ਸੋਚਣਾ ਚਾਹੀਦਾ ਵਾ ਉਹ ਆਪਣਾ ਬੀਬੀ ਕੁਲਿੰਦਰ ਕੌਰ ਨੇ ਭੈਣ ਨਹੀਂ ਉਹਨੇ ਆਪਣੀ ਸਿਕਿਉਰਿਟੀ ਨੂੰ ਮੁੱਖ ਰੱਖਦਿਆਂ ਆਪਣੀ 15 ਸਾਲ ਦੀ ਬੇਦਾਗ ਨੇ ਜਿਹੜੀ ਜ਼ਿੰਦਗੀ ਜੀ ਆ ਉਹਦੇ ਵਿੱਚ ਉਹਨੇ ਕੰਗਣਾ ਰਨੋ ਤੋਂ ਉਹਦਾ ਪਰਸ ਉਹਦਾ ਮੋਬਾਈਲ ਉਹ ਟ੍ਰੇਜ ਰੱਖਣ ਲਈ ਕਿਹਾ ਸੀਗਾ ਵੀ ਟ੍ਰੇਜ ਰੱਖ ਦਿਓ ਮੈਡਮ ਇਹ ਸਕੈਨਿੰਗ ਦੇ ਵਿੱਚ ਦੀ ਲੰਘਣਾ ਹੈ ਦੀ ਸਕੈਨਰ ਹੋਣੀ ਆ ਕਿਉਂਕਿ ਮੈਂ ਮੈਂ ਮੁਹਾਲੀ ਦੇ ਵਿੱਚ ਮੈਂ ਤੇ ਮੇਰੀ ਇਹ ਡਿਊਟੀ ਵੱਧਦੀ ਆ ਕਿ ਮੈਂ ਸਾਰਾ ਕੁਝ ਸਕੈਨ ਕਰਕੇ ਇਥੋਂ ਲਗਾਵਾ ਪਰ ਇਹਦੇ باوجود ਜੋ ਬੀਬੀ ਕੰਗਣਾ ਨੇ ਬੋਲਿਆ ਉਹਦਾ ਉਹ ਹੀ ਹਾਰ ਸੀ ਜਿਹੜਾ ਅੰਦੋਲਨ ਦੇ ਵਿੱਚ ਉਹਦਾ ਮਾਵਾ ਭੈਣਾ ਨੂੰ 100-100 ਰੁਪਏ ਦੀ ਜਹਾੜੀ ਦਾ ਦੱਸ ਰਹੀ ਅੱਜ ਪਰਿਵਾਰ ਦੇ ਨਾਲ ਮਿਲੇ ਆ ਬੇਸ਼ੱਕ ਉਹਨਾਂ ਦੇ ਪਿਤਾ ਜੀ ਮੰਜੇ ਦੇ ਉੱਤੇ ਨਹੀਂ ਪਰਿਵਾਰ ਸਾਰਾ ਮੰਡ ਦੇ ਵਿੱਚ ਬੈਠਾ ਵਾ ਮਤਲਬ ਪੂਰਾ ਡੁੱਬਿਆ ਹੋਇਆ ਏ ਜਿਹਾ ਸੀ ਇੱਥੇ ਹੜ੍ਹਾਂ ਦੇ ਵਿੱਚ 10-10 ਫੁੱਟ ਪਾਣੀ ਵੀ ਰਿਹਾ ਇਹਦੇ ਬਾਵਜੂਦ ਵੀ ਭਾਵੇਂ ਕਿੰਨਾ ਮਤਲਬ ਮਾਨਸਿਕ ਤਸ਼ੱਦਦ ਰਾਤ ਦਾ ਸਹਣਾ ਪੈ ਰਿਹਾ ਵਾ ਪਰਿਵਾਰ ਨੂੰ ਪਰ ਇਹਦੇ ਬਾਵਜੂਦ ਵੀ ਸਾਰਾ ਪਰਿਵਾਰ ਚੜ੍ਹਦੀ ਕਲਾ ਦੇ ਵਿੱਚ ਪੂਰਾ ਪੰਜਾਬ ਪੂਰਾ ਵਿਸ਼ਵ ਹਰੇਕ ਕਮਿਊਨਿਟੀ ਨਾਲ ਖੜੋਤੀ ਆ ਤੇ ਦੋਵੇਂ ਫੋਰਮ ਜਿਹੜੇ ਆ ਉਹ ਚੜ੍ਹਦੀ ਕਲਾ ਨਾਲ ਖੜੋਤੇ ਆ ਉਸ ਭੈਣ ਨੂੰ ਨਿਆਂ ਵੀ ਦਿਵਾਵਾਂਗੇ ਉਹਦੀ ਨੌਕਰੀ ਵੀ ਬਰਕਰਾਰ ਰਹੂਗੀ ਔਰ ਕੁਲਵਿੰਦਰ ਚਾਰਜਡਿਕਲਾ ਦੇ ਵਿੱਚ ਰਹੂਗੀ ਧੰਨਵਾਦ ਵੈਰੂ ਜੀ ਕਾ ਖਾਲਸਾ ਵੈਰੂ ਜੀ ਕਾ ਖਾਲਸਾ ਵੈਰੂ ਜੀ ਕੀ ਫਤਿਹ ਜੋ ਭੈਣ ਕੁਲਵਿੰਦਰ ਕੌਰ ਦੀ ਰਾਤ ਦੀਆਂ ਵੀਡੀਓ ਵਾਇਰਲ ਹੋ ਰਹੀਆਂ ਵਾ ਪੂਰੇ ਸੋਸ਼ਲ ਮੀਡੀਆ ਦੇ ਇੰਟਰਨੈਸ਼ਨਲ ਮੀਡੀਆ ਨੇ ਜਿਹੜਾ ਉਹ ਪੰਡਿਤ ਪ੍ਰਚਾਰ ਵੀ ਕਈਆਂ ਚੈਨਲਾਂ ਨੇ ਸ਼ੁਰੂ ਕੀਤਾ ਵਾ ਔਰ ਪੰਡਿਤ ਪ੍ਰਚਾਰ ਇਧਰ ਤੇ ਸ਼ੁਰੂ ਕਰ ਲਿਆ ਪਰ ਦੂਜੇ ਪਾਸੇ ਜੋ ਕੰਗੜਾ ਰਣੋਤ ਨੇ ਕਾਲਰ ਦਾ ਗੱਲ ਤੇ ਆ ਜਾ ਗਿਆ ਨਾ ਉਹ ਖਾਲਸਤਾਨੀ ਕਹਿ ਰਹੇ ਆ ਅਤਵਾਦੀ ਕਹਿ ਰਹੀ ਆ ਜੇ ਤਾਂ ਲੰਗਰ ਲਾਈ ਜਾਈਏ ਇਹਨਾਂ ਦੇ ਜਸ ਗਾਈਏ ਜਾਈਏ ਫਿਰ ਹੀ ਮਤਲਬ ਭਗਤ ਤੇ ਜੇ ਕਿਤੇ ਆਪਣੇ ਹੱਕਾਂ ਦੀ ਗੱਲ ਕਰ ਲਈ ਤੇ ਫਿਰ ਅਸੀਂ ਅਤਵਾਦੀ ਹੋ ਗਏ ਅਸੀਂ ਉਗਰਵਾਦੀ ਹੋ ਗਏ ਅਸੀਂ ਖਾਲਸਤਾਨੀ ਹੋ ਗਏ ਇਹ ਸੱਚੀ ਮੁੱਚੀ ਸੋਚਣਾ ਚਾਹੀਦਾ ਵਾ ਉਹ ਆਪਣਾ ਬੀਬੀ ਕੁਲਿੰਦਰ ਕੌਰ ਨੇ ਭੈਣ ਨਹੀਂ ਉਹਨੇ ਆਪਣੀ ਸਿਕਿਉਰਿਟੀ ਨੂੰ ਮੁੱਖ ਰੱਖਦਿਆਂ ਆਪਣੀ 15 ਸਾਲ ਦੀ ਬੇਦਾਗ ਨੇ ਜਿਹੜੀ ਜ਼ਿੰਦਗੀ ਜੀ ਆ ਉਹਦੇ ਵਿੱਚ ਉਹਨੇ ਕੰਗੜਾ ਰ瑙 ਤੋਂ ਉਹਦਾ ਪਰਸ ਉਹਦਾ ਮੋਬਾਈਲ ਉਹ ਟ੍ਰੇਜ ਰੱਖਣ ਲਈ ਕਿਹਾ ਸੀਗਾ ਵੀ ਟ੍ਰੇਜ ਰੱਖ ਦਿਓ ਮੈਡਮ ਇਹ ਸਕੈਨਿੰਗ ਦੇ ਵਿੱਚ ਦੀ ਲੰਘਣਾ ਹੈ ਦੀ ਸਕੈਨਰ ਹੋਣੀ ਆ ਕਿਉਂਕਿ ਮੈਂ ਮੈਂ ਮੁਹਾਲੀ ਦੇ ਵਿੱਚ ਮੈਂ ਤੇ ਮੇਰੀ ਇਹ ਡਿਊਟੀ ਵੱਧਦੀ ਆ ਕਿ ਮੈਂ ਸਾਰਾ ਕੁਝ ਸਕੈਨ ਕਰਕੇ ਇੱਥੋਂ ਲਗਾਵਾ ਪਰ ਇਹਦੇ ਬਾਵਜੂਦ ਜੋ ਬੀਬੀ ਕੰਗਣਾ ਨੇ ਬੋਲਿਆ ਉਹਦਾ ਉਹ ਹੀ ਹਾਰ ਸੀ ਜਿਹੜਾ ਅੰਦੋਲਨ ਦੇ ਵਿੱਚ ਉਦੋਂ ਮਾਵਾ ਭੈਣਾਂ ਨੂੰ 100-100 ਰੁਪਏ ਦੀ ਘੜੀ ਦਾ ਦੱਸ ਰਹੀ ਅੱਜ ਪਰਿਵਾਰ ਦੇ ਨਾਲ ਮਿਲੇ ਆ ਬੇਸ਼ੱਕ ਉਹਨਾਂ ਦੇ ਪਿਤਾ ਜੀ ਮੰਜੇ ਦੇ ਉੱਤੇ ਨਹੀਂ ਪਰਿਵਾਰ ਸਾਰਾ ਮੰਡ ਦੇ ਵਿੱਚ ਬੈਠਾ ਵਾ ਮਤਲਬ ਪੂਰਾ ਡੁੱਬਿਆ ਹੋਇਆ ਏਰੀਆ ਸੀ ਇੱਥੇ ਹੜ੍ਹਾਂ ਦੇ ਵਿੱਚ 10-10 ਫੁੱਟ ਪਾਣੀ ਵੀ ਰਿਹਾ ਇਹਦੇ باوجود ਵੀ ਭਾਵੇਂ ਕਿੰਨਾ ਤੇ ਮਤਲਬ ਮਾਨਸਿਕ ਤਸ਼ੱਦਦ ਰਾਤ ਦਾ ਸਹਿਣਾ ਪੈ ਰਿਹਾ ਵਾ ਪਰਿਵਾਰ ਨੂੰ ਪਰ ਇਹਦੇ باوجود ਵੀ ਸਾਰਾ ਪਰਿਵਾਰ ਚੜ੍ਹਦੀ ਕਲਾ ਦੇ ਵਿੱਚ ਪੂਰਾ ਪੰਜਾਬ ਪੂਰਾ ਵਿਸ਼ਵ ਹਰੇਕ ਕਮਿਊਨਿਟੀ ਨਾਲ ਖੜੋਤੀ ਆ ਤੇ ਦੋਵੇਂ ਫੋਰਮ ਜਿਹੜੇ ਆ ਉਹ ਚੜ੍ਹਦੀ ਕਲਾ ਨਾਲ ਖੜੋਤੇ ਆ ਉਸ ਭੈਣ ਨੂੰ ਨਿਯਾਮ ਹੀ ਦਿਵਾਵਾਂਗੇ ਉਹਦੀ ਨੌਕਰੀ ਵੀ ਬਰਕਰਾਰ ਰਹੂਗੀ ਔਰ ਕੁਲਵਿੰਦਰ ਚੜ੍ਹਦੀ ਕਲਾ ਦੇ ਵਿੱਚ ਰਹੂਗੀ धनवाद वाहिगुरू जी का ख़ाला